307 ਵਰਗੀਆਂ ਧਾਰਾਵਾਂ ਲਾ ਦੇਣੀਆਂ, ਸਿੱਧਾ ਇਹ ਦੋਸ਼ ਹਰਿਆਣੇ ਦੀ ਗਵਰਨਮੈਂਟ ਜਾਂ ਦਿੱਲੀ ਦੀ ਗਵਰਨਮੈਂਟ ਜਾਂ ਸਾਡੇ ਕੇਂਦਰ ਦੇ ਉੱਤੇ ਜਾਂਦਾ ਹੈ ਕਿ ਭਾਈ ਸੜਕਾਂ ਕਿਸਾਨਾਂ ਨੇ ਰੋਕੀਆਂ ਜਾਂ ਸਰਕਾਰ ਨੇ ਰੋਕੀਆਂ। ਤੇ ਕਿਸਾਨੋਂ, ਸ਼ਾਂਤੀ ਬਣਾ ਕੇ ਰੱਖਣੀ ਹੈ। ਡਿਸਪਲਿਨ ਦੇ ਵਿੱਚ ਰਹੀਆਂ ਫੌਜਾਂ ਜਿੱਤਦੀਆਂ ਹੁੰਦੀਆਂ, ਕਿਸੇ ਨੇ ਸੋਟੀ ਤੱਕ ਦਾ ਗਲੀ ਤੱਕ ਨਹੀਂ ਮਾਰੀ। ਜੁਝਾਰੂ ਕਿਸਾਨ ਦੋਸਤੋ, ਸਭ ਤੋਂ ਪਹਿਲਾਂ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣੇ ਆਪਾਂ ਜਿਵੇਂ ਇੱਥੇ ਆਏ ਆ, ਇੱਥੇ ਆਉਣ ਤੋਂ ਬਾਅਦ ਪਟਿਆਲਾ ਡਿਸਟ੍ਰਿਕਟ ਦੇ ਨਾਲ ਸੰਬੰਧਿਤ ਅਧਿਕਾਰੀਆਂ ਨਾਲ ਹੁਣ ਮੀਟਿੰਗ ਹੋਈ ਹੈ। ਦੁਬਾਰਾ ਟਾਈਮ ਮੰਗਿਆ ਜਾ ਰਿਹਾ ਹੈ, ਤੋ ਅਸੀਂ ਸਟੇਜ ਦੇ ਮਾਧਿਅਮ ਤੋਂ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ, ਸਾਡੀ ਪ੍ਰੈਸ ਨੂੰ ਤੇ ਸਾਡੇ ਸਤਿਕਾਰਯੋਗ ਜੁਝਾਰੂ ਯੋਧਿਆਂ ਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਜਿਹੜਾ ਟਾਈਮ ਦੀ ਗੱਲ ਹੈ, ਸਾਡੇ ਕੋਲੋਂ ਟਾਈਮ ਮੰਗਿਆ ਗਿਆ। ਜਿਸ ਦਿਨ ਹਰਿਆਣੇ ਦੇ ਏਡੀਜੀਪੀ ਨਾਲ ਮੀਟਿੰਗ ਹੁੰਦੀ ਹੈ, ਉਹਦੇ ਮੁਤਾਬਕ Punjab ਦੇ ਅਧਿਕਾਰੀਆਂ ਨੇ ਜੋ ਕੋਆਰਡੀਨੇਸ਼ਨ ਕੀਤਾ, ਸਾਡੇ ਕੋਲੋਂ ਟਾਈਮ ਮੰਗਿਆ, ਅਸੀਂ ਉਹਨਾਂ ਨੂੰ ਟਾਈਮ ਦਿੱਤਾ, ਇੱਕ ਹਫ਼ਤੇ ਦਾ ਟਾਈਮ ਦਿੱਤਾ, ਜਦੋਂ ਕਿ ਅਸੀਂ ਉਦੋਂ ਵੀ ਹਫ਼ਤੇ ਦਾ ਟਾਈਮ ਦੇਣ ਦੀ ਸਥਿਤੀ 'ਚ ਨਹੀਂ ਸੀ, ਕਿਉਂਕਿ ਸਾਡਾ ਇੱਕ ਨੌਜਵਾਨ 19 ਤਰੀਕ ਤੋਂ ਜਿਹੜਾ ਜੀਂਦ ਜੇਲ੍ਹ 'ਚ ਅਨੀਸ਼ ਖੱਟੜ ਮੁੰਡਾ ਹੈ, ਉਸ ਦਿਨ ਤੋਂ ਉਹ ਮਰਨ ਵਰਤ ਤੇ ਅਨਸ਼ਨ ਤੇ ਬੈਠਾ ਹੈ ਔਰ ਕੁਝ ਦਿਨ ਤਾਂ ਉਹਨੇ ਪਾਣੀ ਵੀ ਨਹੀਂ ਪੀਤਾ। ਔਰ ਉਹਨਾਂ ਹਾਲਾਤਾਂ 'ਚ ਉਹਦੇ ਤੇ ਕੋਈ ਫੈਸਲਾ ਲੈਣਾ, ਕੋਈ ਟਾਈਮ ਦੇਣਾ ਉਚਿਤ ਨਹੀਂ ਸੀ। ਲੇਕਿਨ ਫਿਰ ਵੀ ਆਪਾਂ ਟਾਈਮ ਦਿੱਤਾ ਕਿ ਕੋਈ ਗੱਲ ਨਹੀਂ, ਜੇ ਤੁਸੀਂ ਸਮਝਦੇ ਹੋ ਕਿ ਕੋਆਰਡੀਨੇਸ਼ਨ ਕਰਕੇ ਅਸੀਂ ਇਹਦਾ ਹੱਲ ਕਰਵਾਉਣੇ ਆ, ਤਾਂ ਅਸੀਂ ਤੁਹਾਨੂੰ ਇੱਕ ਹਫ਼ਤਾ ਉਹਨਾਂ ਨੇ ਮੰਗਿਆ ਤੇ ਇੱਕ ਹਫ਼ਤੇ ਦਾ ਆਪਾਂ ਟਾਈਮ ਦਿੱਤਾ। ਉਸ ਦਿਨ ਵੀ ਆਪਾਂ ਪ੍ਰੈਸ ਦੇ ਵਿੱਚ ਬਾਹਰ ਆ ਕੇ ਇਹ ਗੱਲ ਕਹੀ ਸੀ ਕਿ ਬਈ ਸਾਡੀ ਮਜਬੂਰੀ ਬਣੇਗੀ, ਸਾਡਾ ਕਦੇ ਵੀ ਮਨਸ਼ਾ ਰੇਲਾਂ ਰੋਕਣਾ ਨਹੀਂ ਹੁੰਦਾ, ਸਾਡਾ ਕਦੇ ਵੀ ਮਨਸ਼ਾ ਰੋਡਾਂ ਰੋਕਣ ਦੀਆਂ ਨਹੀਂ ਹੁੰਦੀਆਂ। ਲੇਕਿਨ ਇਹ ਜ਼ਰੂਰ ਹੈ ਕਿ ਸਮੇਂ ਦੀ ਹਕੂਮਤ ਨੂੰ, ਸਮੇਂ ਦੀ ਸੱਤਾਧਾਰੀ ਧਿਰ ਨੂੰ ਜਾਣਕਾਰੀਆਂ ਪਹੁੰਚਾਉਣ ਲਈ, ਆਪਣੇ ਮੁੱਦੇ, ਆਪਣੇ ਮਸਲੇ ਉਹਨਾਂ ਤੱਕ ਪਹੁੰਚਾਉਣ ਲਈ ਜਿਹੜਾ ਪੀਸਫੁਲੀ ਅਸੀਂ ਅੰਦੋਲਨ ਕਰਦੇ ਹਾਂ, ਉਹਦਾ ਰਾਹ ਅਖਤਿਆਰ ਕਰਨਾ ਹਰ ਇੱਕ ਨਾਗਰਿਕ ਦਾ ਸਾਡੇ ਸੰਵਿਧਾਨ ਚੋਂ ਮਿਲਿਆ ਹੋਇਆ ਅਧਿਕਾਰ ਹੈ, ਕਿਉਂਕਿ ਅਸੀਂ ਲੋਕਤੰਤਰਿਕ ਦੇਸ਼ ਦੇ ਵਿੱਚ ਵਸਦੇ ਹਾਂ, ਲੋਕਤੰਤਰਿਕ ਦੇਸ਼ ਦੇ ਵਸਿੰਦੇ ਹਾਂ, ਇੱਥੋਂ ਦੇ ਵੋਟਰ ਹਾਂ, ਇੱਥੋਂ ਦੇ ਨਾਗਰਿਕ ਹਾਂ। ਉਹਦੇ ਮੁਤਾਬਕ ਅਸੀਂ ਦਿੱਲੀ ਜਾਣਾ ਚਾਹੁੰਦੇ ਸੀ। ਇੱਥੇ ਬਹੁਤ ਸਾਰੀ ਪ੍ਰੈਸ ਵਾਲੇ ਵੀਰ ਸਵਾਲ ਕਰਦੇ ਸੀ ਕਿ ਪਹਿਲਾਂ ਤੁਸੀਂ ਰੋਡਾਂ ਰੋਕ ਲਈਆਂ, ਹੁਣ ਤੁਸੀਂ ਰੇਲਵੇ ਟਰੈਕ ਵੀ ਰੋਕ ਲਿਆ। ਦੱਸ ਦੇਣਾ ਚਾਹੁੰਦੇ ਹਾਂ ਭਰਾਵੋ, ਜਿੱਦੇ ਅਸੀਂ ਰੋਡਾਂ ਰੋਕੀਆਂ, ਨੋਟ ਕਰ ਲਿਓ, ਅਸੀਂ ਰੋਡਾਂ ਤੇ ਆਏ ਆ 13 ਤਰੀਕ ਨੂੰ, ਤੇ ਰੋਡਾਂ ਬੰਦ ਕਰਨ ਵਾਲੇ ਪ੍ਰਸ਼ਾਸਨ ਨੇ, ਹਰਿਆਣੇ ਨੇ ਇਹ ਰੋਡਾਂ ਬੰਦ ਕਰਤੀਆਂ ਸੀ 6 ਤੇ 7 ਤਰੀਕ ਨੂੰ। ਸਾਡੇ ਆਉਣ ਤੋਂ ਇੱਕ ਹਫ਼ਤਾ ਪਹਿਲਾਂ ਬੈਰੀਕੇਡਿੰਗ ਪਾ ਕਰਕੇ, ਸੀਮੈਂਟ ਬਜਰੀ ਪਾ ਪਾ ਕੇ, ਵਿੱਚ ਸਰੀਆ ਪਾ ਕੇ ਉਹ ਬੈਰੀਕੇਡਿੰਗ ਕੀਤੀ ਹੈ, ਸੜਕਾਂ ਰੋਕੀਆਂ। ਹੁਣ ਇਹ ਸੋਚਣ ਦੀ ਲੋੜ ਹੈ ਕਿ ਭਾਈ ਸੜਕਾਂ ਕਿਸਾਨਾਂ ਨੇ ਰੋਕੀਆਂ ਜਾਂ ਸਰਕਾਰ ਨੇ ਰੋਕੀਆਂ। ਇਸ ਕਰਕੇ ਕਿਸਾਨਾਂ ਦੇ ਉੱਤੇ ਦੋਸ਼ ਮੜ੍ਹਨਾ ਛੱਡ ਕੇ ਸਿੱਧਾ ਇਹ ਦੋਸ਼ ਹਰਿਆਣੇ ਦੀ ਗਵਰਨਮੈਂਟ ਜਾਂ ਦਿੱਲੀ ਦੀ ਗਵਰਨਮੈਂਟ ਜਾਂ ਸਾਡੇ ਕੇਂਦਰ ਦੇ ਉੱਤੇ ਜਾਂਦਾ ਹੈ। ਔਰ ਉਸੇ ਤਰ੍ਹਾਂ ਅਸੀਂ ਆ ਬੈਠੇ ਹਾਂ, ਸਾਡੇ ਨੌਜਵਾਨਾਂ ਨੇ ਕੀ ਕੀਤਾ ਹੈ? ਬਿਲਕੁਲ ਸ਼ਾਂਤ ਰਹੇ ਨੇ। ਸਾਰੇ ਦਾ ਸਾਰਾ ਅੰਦੋਲਨ ਜਿਹੜਾ ਚੱਲਿਆ, ਉਸ ਅੰਦੋਲਨ ਦੇ ਦੌਰਾਨ ਪੂਰੇ ਦੇ ਪੂਰੇ ਅੰਦੋਲਨ ਨੂੰ ਮੀਡੀਆ ਨੇ ਕਵਰ ਕੀਤਾ ਹੈ। ਇੱਕ ਇੱਕ ਘਟਨਾ ਚੈਨਲਾਂ ਦੇ ਉੱਤੇ, ਇਹਨਾਂ ਦੇ ਕੈਮਰਿਆਂ 'ਚ ਬੰਦ ਪਈ ਹੈ। ਦੁਨੀਆ ਨੇ ਵੇਖ ਲਿਆ ਸਭ ਕੁਝ। ਕਿਤੇ ਕੋਈ ਮੁੰਡਿਆਂ ਨੇ, ਸਾਡੇ ਯੂਥ ਨੇ ਕਿਸੇ ਦੇ ਸੋਟੀ ਤੱਕ ਜਾਂ ਡਲੀ ਤੱਕ ਨਹੀਂ ਮਾਰੀ। ਫਿਰ ਵੀ ਇਹਨਾਂ ਹਾਲਾਤਾਂ 'ਚ ਸਾਡੇ ਨੌਜਵਾਨਾਂ ਤੇ 307 ਵਰਗੀਆਂ ਧਾਰਾਵਾਂ ਲਾ ਦੇਣੀਆਂ ਜਾਂ ਇਦੋਂ ਵੀ ਗਾਹਾਂ। ਸਾਡਾ ਇੱਕ ਨੌਜਵਾਨ ਖਨੌਰੀ ਬਾਰਡਰ ਤੇ ਬੋਲ ਰਿਹਾ ਹੈ, ਇਹ ਕਹਿ ਰਿਹਾ ਹੈ ਕਿ ਕਿਸਾਨੋ, ਸ਼ਾਂਤੀ ਬਣਾ ਕੇ ਰੱਖਣੀ ਹੈ, ਡਿਸਪਲਿਨ ਦੇ ਵਿੱਚ ਰਹੀਆਂ ਫੌਜਾਂ ਜਿੱਤਦੀਆਂ ਹੁੰਦੀਆਂ, ਇਹ ਕਹਿ ਰਿਹਾ ਹੈ। ਇਹ ਵੀ ਕਿਹਾ ਉਹਨੇ ਕਿ ਇੱਧਰਲੇ ਪਾਸੇ ਆਪਾਂ ਕਿਸਾਨ ਹੈ ਤੇ ਉਧਰਲੇ ਪਾਸੇ ਜਿਹੜੇ ਜਵਾਨ ਨੇ, ਉਹ ਵੀ ਸਾਡੇ ਕਿਸਾਨਾਂ ਤੇ ਮਜ਼ਦੂਰਾਂ ਦੇ ਪੁੱਤ ਹੈ, ਉਹਨਾਂ ਦੇ ਨਾਲ ਕਿਸੇ ਨੇ ਵੀ ਹੱਥਾਪਾਈ ਨਹੀਂ ਕਰਨੀ, ਇਹ ਕਿਹਾ। ਤੇ ਜਿਹੜਾ ਬੁਲਾਰਾ ਇਹ ਕਹਿ ਰਿਹਾ ਹੋਵੇ ਤੇ ਉਹਨੂੰ ਮੁਕੱਦਮਾ ਜਦੋਂ ਉਹਦੇ ਤੇ ਦਰਜ ਕੀਤਾ ਹੈ, ਉਹਦੇ ਤੇ 307 ਲਾਉਣ ਦੇ ਨਾਲ ਨਾਲ ਆਰਮ ਐਕਟ ਲਾਇਆ ਹੈ। ਇਹਦਾ ਮਤਲਬ ਕੀ ਨਿਕਲਦਾ ਹੈ ਕਿ ਸਾਡੇ ਨੌਜਵਾਨਾਂ ਨੇ ਕੁਝ ਨਹੀਂ ਕੀਤਾ, ਸਿਰਫ ਉਹਨਾਂ ਨੂੰ ਜੇਲ੍ਹਾਂ ਸਿੱਟਣ ਦਾ ਇੱਕ ਤਰੀਕਾ ਵਰਤਿਆ ਜਾ ਰਿਹਾ ਹੈ, ਤਰ੍ਹਾਂ ਤਰ੍ਹਾਂ ਦੀਆਂ ਧਾਰਾਵਾਂ ਲਾ ਕੇ ਉਹਨਾਂ ਦੀ ਆਵਾਜ਼ ਨੂੰ ਬੰਦ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਮੈਂ ਪੂਰੇ ਦੇਸ਼ ਦੇ ਲੋਕਾਂ ਨੂੰ ਕਹਿਣਾ ਚਾਹੁੰਦਾ ਇਸ ਮੀਡੀਆ ਦੇ ਰਾਹੀਂ, ਇਹ ਉਹ ਤਿੰਨ ਨੌਜਵਾਨਾਂ ਨੂੰ ਜੇਲ੍ਹ 'ਚ ਨਹੀਂ ਬੰਦ ਕੀਤਾ, ਇਹ ਪੂਰੇ ਲੋਕਤੰਤਰਕ ਢਾਂਚੇ ਨੂੰ ਤੋੜ ਕੇ ਆਵਾਜ਼ ਬੁਲੰਦ ਕਰਨ ਵਾਲੇ, ਹੱਕਾਂ ਦੀ ਆਵਾਜ਼ ਚੁੱਕਣ ਵਾਲੇ ਲੋਕਾਂ ਨੂੰ ਇਹ ਸੁਨੇਹਾ ਦਿੱਤਾ ਕਿ ਜੇਕਰ ਕੱਲ੍ਹ ਨੂੰ ਤੁਸੀਂ ਬੋਲੋਗੇ ਤਾਂ ਇਹ ਸਜ਼ਾ ਤੁਹਾਨੂੰ ਵੀ ਦਿੱਤੀ ਜਾਏਗੀ। ਇੱਕ ਨਮੂਨਾ ਹੈ। ਇਸ ਕਰਕੇ ਇਕੱਲੇ ਉਹ ਨੌਜਵਾਨ ਇਹ ਨਹੀਂ ਹੈ ਕਿ ਉਹ ਹਰਿਆਣੇ ਦੇ ਨੌਜਵਾਨ ਨੇ, ਉਹ ਭਾਰਤ ਦੇ ਨਾਗਰਿਕ ਨੇ, ਸਾਡੀ ਸਾਰਿਆਂ ਦੀ ਲੜਾਈ ਲੜ ਰਹੇ ਨੇ। WTO ਦੀ ਗੱਲ ਰੱਖੀ ਜਾਂਦੀ ਹੈ ਜਦੋਂ, ਤਾਂ ਫਿਰ ਇਹ ਲੜਾਈ ਇਕੱਲੇ ਕਿਸਾਨਾਂ ਦੀ ਨਹੀਂ ਰਹਿ ਜਾਂਦੀ ਮਿੱਤਰੋ, ਹਰ ਉਸ ਇੰਡਸਟਰੀਲਿਸਟ ਦੀ ਬਣ ਜਾਂਦੀ ਹੈ, ਹਰ ਉਸ ਵਪਾਰੀ ਦੀ ਬਣ ਜਾਂਦੀ ਹੈ, ਹਰ ਉਸ ਮੁਲਾਜ਼ਮ ਦੀ ਬਣ ਜਾਂਦੀ ਹੈ ਜਿਹੜਾ ਦੇਸ਼ ਦੇ ਅੰਦਰ ਅੱਜ ਦੇ ਸਤ੍ਹਾ ਦੇ ਮੁਤਾਬਕ, ਅੱਜ ਦੇ ਢਾਂਚੇ ਦੇ ਮੁਤਾਬਕ ਆਪਦੀ ਰੋਟੀ ਖਾ ਰਿਹਾ ਹੈ। ਉਹਨੂੰ ਹਰ ਇੱਕ ਨੂੰ ਸੋਚਣਾ ਪਏਗਾ ਕਿ ਦੇਸ਼ ਨੂੰ ਕੰਪਨੀਆਂ ਦੇ ਹਵਾਲੇ ਕੀਤਾ ਜਾ ਰਿਹਾ ਹੈ। ਤਾਂ ਐਡੀ ਵੱਡੀ ਲੜਾਈ ਲੜ ਰਹੇ ਨੌਜਵਾਨ ਜੇਲ੍ਹ 'ਚ ਗਏ ਨੇ। ਸਾਡਾ ਸਾਰਿਆਂ ਦਾ ਫਰਜ਼ ਬਣ ਜਾਂਦਾ ਹੈ ਕਿ ਅਸੀਂ ਉਹਨਾਂ ਦੀ ਖਾਤਰ ਤਕੜੇ ਹੋ ਕੇ ਮੈਦਾਨ 'ਚ ਉਤਰੀਏ। ਇਦੋਂ ਵੀ ਗੱਲ ਗਾਹਾਂ ਮੈਂ ਕਹੂੰਗਾ ਕਿ ਅੱਜ ਇਹ ਕਹਿਣਾ ਸ਼ੁਰੂ ਕਰਤਾ ਕਿ ਲਓ ਜੀ ਸੜਕਾਂ ਰੋਕ ਲਈਆਂ ਆ, ਤੁਸੀਂ ਰੇਲਾਂ ਰੋਕ ਲਈਆਂ, ਲੋਕਾਂ ਨੂੰ ਆਵਾਜਾਈ ਵਾਲਿਆਂ ਨੂੰ ਪਰੇਸ਼ਾਨੀ ਆਏਗੀ। ਅਸੀਂ ਕਿਸੇ ਨੂੰ ਪਰੇਸ਼ਾਨ ਕਰਨਾ ਸਾਡਾ ਕੋਈ ਏਜੰਡਾ ਨਹੀਂ ਹੈ, ਲੇਕਿਨ ਇਹ ਵੀ ਗੱਲ ਹੈ ਕਿ ਅਸੀਂ 9 ਤਰੀਕ ਤੋਂ ਕੁਰਲਾ ਰਹੇ ਹਾਂ, ਲਿਖ ਲਿਖ ਕੇ ਦੇਤਾ ਕਿ ਸਾਡਾ ਨੌਜਵਾਨ ਮਰਨ ਵਰਤ ਤੇ ਬੈਠਾ ਹੈ। ਦੂਸਰੇ ਨੌਜਵਾਨ ਦੇ ਬਾਰੇ 'ਚ ਉਹਦੇ ਮਾਪਿਆਂ ਨੇ ਕਿਹਾ ਕਿ ਇਸ ਮੁੰਡੇ ਦੀ ਅਸੀਂ ਮੈਡੀਕਲ ਕਰਵਾਉਣਾ ਹੈ ਪ੍ਰੋਪਰ, ਜਿਵੇਂ ਚਾਹੁੰਦਾ ਪਰਿਵਾਰ ਉਸ ਤਰ੍ਹਾਂ ਦਾ ਮੈਡੀਕਲ ਨਹੀਂ ਪ੍ਰਸ਼ਾਸਨ ਨੇ ਕਰਵਾ ਕੇ ਦਿੱਤਾ। ਤਾਂ ਫਿਰ ਸਮੇਂ ਦੀ ਮੰਗ ਬਣਦੀ ਹੈ ਹਾਲਾਤਾਂ ਦੇ ਮੁਤਾਬਕ ਕਿ ਉਹਨਾਂ ਨੂੰ ਜੇਲ੍ਹ ਤੋਂ ਬਾਹਰ ਲਿਆਂਦਾ ਜਾਏ। ਉਹ ਬਿਲਕੁਲ ਕਰੂਰਤਾ ਵਰਤੀ ਜਾ ਰਹੀ ਹੈ ਉਹਨਾਂ ਦੇ ਨਾਲ, ਅੱਖਾਂ ਬੰਦ ਕਰਕੇ ਬੈਠਾ ਹਰਿਆਣੇ ਦਾ ਪ੍ਰਸ਼ਾਸਨ। ਤਾਂ ਫਿਰ ਮਜਬੂਰੀ ਬਸ ਆਹ ਲੋਕ ਜਿਹੜੇ ਸ਼ਾਂਤੀ ਨਾਲ ਆਪਦੀਆਂ ਝੋਪੜੀਆਂ ਦੇ ਵਿੱਚ ਬੈਠ ਕੇ, ਆਪਦੀਆਂ ਟਰਾਲੀਆਂ 'ਚ ਬੈਠ ਕੇ ਆਪਦਾ ਅੰਦੋਲਨ ਲੜ ਰਹੇ ਸੀ, ਅੱਜ ਉਹਨਾਂ ਨੂੰ ਸਰਕਾਰ ਦੀਆਂ ਅੱਖਾਂ ਖੋਲ੍ਹਣ ਦੇ ਲਈ ਔਰ ਜਿਹੜੀ ਮਨੁੱਖਤਾ ਦੇ ਅਧਿਕਾਰਾਂ ਦੇ ਅਨੁਸਾਰ ਹਰ ਵਿਅਕਤੀ ਦੀ ਜ਼ਿੰਦਗੀ ਦੀ ਰਾਖੀ ਕਰਨਾ ਸਾਡੀ ਸਰਕਾਰ ਦੀ ਜ਼ਿੰਮੇਵਾਰੀ ਹੁੰਦੀ ਹੈ, ਪ੍ਰਸ਼ਾਸਨਿਕ ਅਧਿਕਾਰੀਆਂ ਦੀ ਜ਼ਿੰਮੇਵਾਰੀ ਹੁੰਦੀ ਹੈ। ਜਦੋਂ ਉਹ ਨਾ ਨਿਭਾਈ ਜਾਵੇ ਤਾਂ ਫਿਰ ਉਹਨਾਂ ਨੌਜਵਾਨਾਂ ਨੂੰ ਜਿਉਂਦਿਆਂ ਰੱਖਣ ਦੇ ਲਈ, ਉਹਨਾਂ ਦੀ ਜ਼ਿੰਦਗੀ ਬਚਾਉਣ ਦੇ ਲਈ, ਸਰਕਾਰ ਦੇ ਕੰਨ ਖੋਲ੍ਹਣ ਦੇ ਲਈ ਸਾਨੂੰ ਇਸ ਰੇਲਵੇ ਟਰੈਕ ਤੇ ਆਉਣਾ ਪਿਆ ਹੈ। ਸਾਡੀ ਕੋਈ ਮਨਸ਼ਾ ਨਹੀਂ ਸੀ ਕਿ ਅਸੀਂ ਰੇਲਾਂ ਬੰਦ ਕਰਕੇ ਬੈਠਣਾ ਹੈ। ਸੋ ਸਾਨੂੰ ਅੰਦੋਲਨਕਾਰੀਆਂ ਨੂੰ ਬਦਨਾਮ ਕਰਨ ਦੀ ਮਨਸ਼ਾ ਦੇ ਨਾਲ ਇਹ ਸਾਰਾ ਕੁਝ ਕੀਤਾ ਜਾ ਰਿਹਾ ਹੈ, ਜਾਣ ਬੁੱਝ ਕੇ ਕੀਤਾ ਜਾ ਰਿਹਾ ਹੈ। ਅੰਦੋਲਨਕਾਰੀ ਵੀਰੋ, ਅੰਦੋਲਨ ਆਪਣਾ ਜਾਰੀ ਹੈ। ਇੱਕ ਇੱਕ ਮੇਰੀ ਬੇਨਤੀ ਧਿਆਨ ਰੱਖਿਓ, ਸ਼ਾਂਤੀਪੂਰਵਕ ਢੰਗ ਦੇ ਨਾਲ ਆਪਾਂ ਇਹ ਲੜਾਈ ਲੜਨੀ ਹੈ। ਅੱਜ ਸਵੇਰ ਮੈਨੂੰ ਪਤਾ ਲੱਗਿਆ ਪੰਧੇਰ ਸਾਹਿਬ ਬੇਟੀ ਬਿਮਾਰ ਸੀ ਵੀ ਜਾਣਾ ਪੈ ਗਿਆ ਉਹਨਾਂ ਨੂੰ। ਉਧਰਲੇ ਪਾਸਿਓਂ ਆਪਣੇ ਜਿਹੜੇ ਸ਼ੁਭਕਰਨ ਦੇ ਸੰਬੰਧ ਚ PILਾਂ ਪਈਆਂ ਹੋਈਆਂ ਨੇ, ਉਹ ਸਾਰੇ ਵਕੀਲ ਆ ਰਹੇ ਨੇ ਖਨੌਰੀ ਬਾਰਡਰ ਤੇ ਮੌਕਾ ਵੇਖਣ। ਉਹਨਾਂ ਦੀ ਪੂਰੀ ਟੀਮ ਆ ਰਹੀ ਹੈ। ਉਹਨਾਂ ਨੂੰ ਟਾਈਮ ਦਿੱਤਾ ਸੀ ਅਸੀਂ ਕਿ 3 ਵਜੇ ਅਸੀਂ ਮਿਲਾਂਗੇ ਤੁਹਾਨੂੰ। ਅਸੀਂ ਪ੍ਰਸ਼ਾਸਨਿਕ ਅਧਿਕਾਰੀਆਂ ਨਾਲ ਹੁਣੇ ਗੱਲ ਹੋਈ, ਉਹਨਾਂ ਨੂੰ ਵੀ ਇਹ ਦੱਸੀ ਹੈ ਗੱਲ ਕਿ ਇੱਕ ਵਾਰੀ ਸਾਨੂੰ ਉੱਥੇ ਜਾਣਾ ਪੈਣਾ। ਉਹਨਾਂ ਨੂੰ ਸਾਰੇ ਉਹ ਮੌਕਾ ਸਥਿਤੀ ਸਾਰਾ ਕੁਝ ਵਕੀਲਾਂ ਦੇ ਨਾਲ ਬਹਿ ਕੇ ਅਸੀਂ ਟੀਮ ਦੇ ਨਾਲ ਸਾਂਝਾ ਕਰਨਾ ਹੈ। ਇਸ ਲਈ ਤੁਸੀਂ ਸਾਰਿਆਂ ਨੇ ਮੇਰੀ ਹੱਥ ਜੋੜ ਕੇ ਬੇਨਤੀ ਹੈ, ਇੱਕ ਤਾਂ ਸ਼ਾਂਤੀ ਬਣਾ ਕੇ ਰੱਖਿਓ। ਜ਼ਿੰਮੇਵਾਰ ਅਧਿਕਾਰੀਓ, ਸਾਰੇ ਜਿੰਨੇ ਵੀਰ ਹੋ, ਆਪਦੀ ਆਪਦੀ ਜ਼ਿੰਮੇਵਾਰੀ ਇਹ ਸਮਝੋ ਕਿ ਜੇ ਪੰਧੇਰ ਸਾਹਿਬ ਇੱਥੇ ਹੈ ਨਹੀਂ ਤਾਂ ਤੁਸੀਂ ਸਾਰੇ ਪੰਧੇਰ ਦੀ ਥਾਂ ਤੇ ਡਿਊਟੀ ਨਿਭਾਓ। ਜੇ ਡੱਲੇਵਾਲ ਇੱਥੇ ਹੈ ਨਹੀਂ, ਮਜਬੂਰੀ ਬਸ ਉੱਥੇ ਜਾਣਾ ਪੈ ਰਿਹਾ ਹੈ, ਤੁਸੀਂ ਸਾਰੇ ਸਾਡੀ ਥਾਂ ਦੇ ਉੱਤੇ ਆ ਕੇ ਇਸੇ ਤਰੀਕੇ ਦੇ ਨਾਲ ਸ਼ਾਂਤੀਪੂਰਵਕ ਢੰਗ ਦੇ ਨਾਲ ਅੰਦੋਲਨ ਨੂੰ ਅੱਗੇ ਤੋਰਿਓ। ਮੈਂ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਕਿ ਤੁਸੀਂ ਜਿਵੇਂ ਅਸੀਂ ਕਿਹਾ ਸੀ ਕਿ ਅਸੀਂ 12:30 ਵਜੇ ਬੈਠਾਂਗੇ, ਤੁਸੀਂ 12:30 ਤੋਂ ਵੀ 4 ਮਿੰਟ ਉੱਪਰ ਟਪਾ ਕੇ ਰੇਲਵੇ ਪਟੜੀ ਤੇ ਆਏ ਹੋ। ਇਸ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ, ਬਹੁਤ ਬਹੁਤ ਮਿਹਰਬਾਨੀ, ਸੋ ਸ਼ੁਕਰੀਆ।